ਆਹੇ ਨਿਸ ਸਹਿਜ ਸੁਭਾਏ ਦਰਸ਼ਨ ਪਰ ਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹੋ ਕੁਰ ਸੋਹੋ ਝਟੀ ਆਏ ਉਦ ਡਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿਯਾ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਐਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ सत् नाम श्रीवाहे गुरु साहेब जी कार पਹਿਲਾ ਇਕ ਓੰਕਾਰ ਸਤ ਗੁਰ ਪ੍ਰਸਾਦ ਆਪੇ ਆ ਵੇ ਵਰਤ ਦਾ ਪਿਆਰਾ ਆਪੇ ਆਪੇ ਆਪਾ ਹੋ ਵਣ ਜਾ ਰਾ ਜਾਗੂ ਆਪੇ ਹੈ ਪਿਆਰਾ ਆਪੇ ਸੱਚ ਸਾਹ ਹੋ ਆਪੇ ਵਣਜ ਵਾਪਾਰੀਆ ਪਿਆਰਾ ਆਪੇ ਸੱਚ ਵੇਸਾ ਹੋ ਤੇ ਆਪੇ ਵਰਤਦਾ ਪਿਆਰਾ ਆਪੇ ਆਪੇ ਅਪਾਹੋ ਵਣਜਾਰਾ ਜਾਗ ਆਪੇ ਹੈ ਪਿਆਰਾ ਅੱਪੇ ਸੱਚਾ ਸਾਹ ਹੋ ਅੱਪੇ ਵਣਜ ਵਾਪਾਰੀਆ ਪਿਆਰਾ ਅੱਪੇ ਸੱਚ ਵੇਸਾ ਹੋ ਯਾਪ ਮਾਨ ਹਾਰੇ ਹਾਰੇ ਨਾਮ ਸਲਾਹ ਗੁਰ ਕਿਰਪਾ ਤੇ ਪਾਈਆ ਪਿਆਰਾ ਅੰਮ੍ਰਿਤ ਅਗਮ ਅਥਾਹ ਰਹਾਉ ਆਪੇ ਸੋਣ ਸਭ ਵੇਖਦਾ ਪਿਆਰਾ ਮੋ ਕਬੋਲੇ ਆਪੇ ਮਹਾ ਹੋ ਆਪੇ ਉੱਜੜ ਪਾਇ ਦਾ ਪਿਆਰਾ ਆਪੇ ਵਿਖਾਲੇ ਰਹੋ ਅੱਪੇ ਹੀ ਸਭ ਆਪੇ ਹਾ ਪਿਆਰਾ ਅੱਪੇ ਵੇ ਪਰਵਾਹ ਹੋ ਅੱਪੇ ਆਪੇ ਉਪਾਏ ਦਾ ਪਿਆਰਾ ਸਿਰ ਆਪੇ ਤੰਦੜਾ ਲਾਹੋ ਆਪ ਕਰਾਈ ਸਾਖਤੀ ਪਿਆਰਾ ਆਪੇ ਮਾਰੇ ਮਾਰੇ ਜਾਹੋ ਤੇ ਪਤਨ ਪਾਤਨੀ ਪਿਆਰਾ ਆਪੇ ਪਾਰੇ ਲੰਗਾ ਹੋ ਆਪੇ ਸਾਗਰ ਬੋਹਥਾ ਪਿਆਰਾ ਗੁਰਖੇ ਵਟ ਆਪੇ ਚਲਾ ਹੋ ਆਪੇ ਹੀ ਚੜ ਲੰਗਦਾ ਪਿਆਰਾ ਕਾਰ ਚੋਜ ਵੇਖਾ ਪਾਤਿ ਸਾਹੋ ਅੱਪੇ ਆਪੇ ਦਾਇਾਲਾ ਹੈ ਪਿਆਰਾ ਜਾਨ ਨਾਨਕ ਬਖਸ਼ ਮਿਲਾ ਹੋ ਆਪੇ ਸਾਜ ਗੁਰ ਬੋਹთა ਪਿਆਰਾ ਗੁਰਖੇਵਟ ਆਪ ਚਲਾਹੋ ਆਪੇ ਹੀ ਚਾੜੇ ਲੰਗਦਾ ਪਿਆਰਾ ਤਾਰੇ ਚੋਜ ਵੇਖਾਂ ਪਾਤਸਾਹੋ ਆਪੇ ਆਪੇ ਦਾਇਾਲ ਹੈ ਪਿਆਰਾ ਜਾਨ ਨਾਨਕ ਬਖਸ ਮਿਲਾ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਚੌਥਾ ਘਰ ਪਹਿਲਾ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦ ਆਪੇ ਆਪੇ ਵਰਤਦਾ ਪਿਆਰਾ ਆਪੇ ਆਪੇ ਅਪਾਹ ਵਣਜਾਰਾ ਜਗ ਆਪ ਹੈ ਪਿਆਰਾ ਆਪੇ ਸਾਚਾ ਸਾਹੋ ਆਪੇ ਵਣਜ ਵਾਪਾਰੀਆ ਪਿਆਰਾ ਆਪੇ ਸੱਚ ਵੇਸਾਹੋ